ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ। ਇਹ ਕਲਾਸ ਹੈ ਜੀ ਜਿਹੜੀ ਪੋਲਿਟੀ ਦੀ, ਇਹ ਆਪਾਂ ਅੱਜ ਤੋਂ ਸਟਾਰਟ ਕਰਨ ਲੱਗੇ ਹਾਂ। ਇਹ ਕਲਾਸ ਪੀ ਐਸ ਟੈਟ ਤੇ ਸੀ ਟੈਟ ਦੇ ਲਈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਸਾਬਿਤ ਹੋਊਗੀ ਜੀ। ਕਿਉਂ ਹੋਊਗੀ? ਕਿਉਂਕਿ ਇਸ ਕਲਾਸ ਦੇ ਵਿੱਚ ਸਿਕਸਥ ਤੋਂ ਲੈ ਕੇ ਏਟਥ ਤੱਕ ਦੀ ਐਨ ਸੀ ਆਰ ਟੀ ਦਾ ਇੱਕ ਇੱਕ ਫੈਕਟ ਜੋ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਆ, ਕਵਰ ਕੀਤਾ ਹੋਇਆ ਆ। ਤਾਂ ਇਹ ਜਿਹੜੇ ਨੋਟਸ ਹੈ ਜੀ, ਇਹ ਮੈਂ ਖੁਦ ਜਦੋਂ ਮੈਂ ਆਪ ਟੈਸਟ ਦਿੱਤਾ ਸੀ ਸੀ ਟੈਟ ਦਾ, ਤਾਂ ਉਦੋਂ ਤਿਆਰ ਕੀਤੇ ਸੀਗੇ। ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ, ਮੇਰੇ ਲਈ ਬਹੁਤ ਯੂਜ਼ਫੁਲ ਸੀਗੇ ਜੀ, ਤਾਂ ਤੁਹਾਡੇ ਲਈ ਵੀ ਇਹ ਬਹੁਤ ਤੁਹਾਡੇ ਵੀ ਕੰਮ ਆਉਣਗੇ। ਤਾਂ ਇਹ ਜਿਹੜੇ ਨੋਟਸ ਹੈ ਜੀ, ਆਪਾਂ ਥੋੜ੍ਹੇ ਥੋੜ੍ਹੇ ਕਰਕੇ, ਮਤਲਬ ਜਿਹੜੀ ਐਮ ਸੀ ਕਿਊਜ਼ ਆ, ਇਹ ਥੋੜ੍ਹੇ ਥੋੜ੍ਹੇ ਕਰਕੇ ਕਰਾਂਗੇ, ਕਿਉਂਕਿ ਮੈਨੂੰ ਵੀ ਟਾਈਪ ਕਰਨ 'ਤੇ ਬਹੁਤ ਟਾਈਮ ਲੱਗ ਜਾਂਦਾ ਜੀ, ਅਤੇ ਲਿਖੇ ਹੋਏ ਦੀ ਮੈਂ ਮਤਲਬ ਪੀ ਡੀ ਐਫ ਬਣਾ ਨਹੀਂ ਸਕਦੀ ਸੀ, ਕਿਉਂਕਿ ਉਹ ਕਾਹਲੀ ਕਾਹਲੀ ਦੇ ਵਿੱਚ ਉਦੋਂ ਟਾਈਮ ਦੀ ਕਮੀ ਹੁੰਦੀ ਸੀ, ਤਾਂ ਜਲਦੀ ਜਲਦੀ ਦੇ ਵਿੱਚ ਵਧੀਆ ਨਹੀਂ ਬਣੇ ਹੋਏਗੇ। ਇਸ ਕਰਕੇ ਟਾਈਪ ਕਰਨ ਦੇ ਵਿੱਚ ਬਹੁਤ ਟਾਈਮ ਲੱਗਦਾ ਹੈ। ਤਾਂ ਆਪਾਂ ਜਿੰਨਾ ਜਿੰਨਾ ਮੇਰੇ ਤੋਂ ਟਾਈਪ ਹੋਊਗਾ, ਉਨਾ ਉਨਾ ਆਪਾਂ ਥੋੜ੍ਹਾ ਥੋੜ੍ਹਾ ਤੁਸੀਂ ਮੇਰੇ ਨਾਲ ਕਰਦੇ ਰਹੋ ਜੀ, ਤਾਂ ਇੰਨਾ ਵੀ ਤੁਸੀਂ ਕਰ ਲਓਗੇ ਪੋਲਿਟੀ ਦਾ, ਸਫੀਸ਼ੈਂਟ ਹੈ ਜੀ। ਇਸ ਤੋਂ ਵੱਧ ਕੁਛ ਵੀ ਤੁਹਾਨੂੰ ਬੁੱਕਸ ਵੀ ਨਹੀਂ ਪੜ੍ਹਨ ਦੀ ਲੋੜ ਪਊਗੀ। ਸਿਕਸਥ ਤੋਂ ਲੈ ਕੇ ਏਟਥ ਤੱਕ ਦੀ ਐਨ ਸੀ ਆਰ ਟੀ ਜਿੰਨੀਆਂ ਵੀ ਕਲਾਸਾਂ, ਇਹ ਅੱਜ ਪਹਿਲੀ ਕਲਾਸ ਹੋਊਗੀ, ਇਸ ਤੋਂ ਬਾਅਦ ਰੋਜ਼ ਜਿੰਨੀਆਂ ਵੀ ਕਲਾਸਾਂ ਲਗਾਉਂਗੀ ਤਾਂ ਏਟਥ ਤੱਕ ਦੀ ਐਨ ਸੀ ਆਰ ਟੀ ਆਪਾਂ ਕਵਰ ਕਰ ਲਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਹਾਂਜੀ, ਤਾਂ ਪਹਿਲਾ ਜਿਹੜਾ ਫੈਕਟ ਹੈ ਜੀ ਆਪਣੇ ਕੋਲੇ, ਉੱਨ। ਉੱਨ ਕਿੱਥੇ ਹੁੰਦੀ ਹੈ? ਉੱਨ ਹੁੰਦੀ ਹੈ ਜੀ ਲਦਾਖ ਦੇ ਵਿੱਚ ਸਭ ਤੋਂ ਜ਼ਿਆਦਾ। ਲਦਾਖ ਨੂੰ ਛੋਟਾ ਤਿੱਬਤ ਵੀ ਕਿਹਾ ਜਾਂਦਾ ਆ। ਹੁਣ ਦੇਖੋ, ਜਿਹੜੀ ਐਨ ਸੀ ਆਰ ਟੀ ਹੈ ਜੀ, ਉਹ ਛੋਟੇ ਬੱਚਿਆਂ ਦੇ ਹਿਸਾਬ ਨਾਲ ਤਿਆਰ ਕੀਤੀ ਹੋਈ ਆ, ਡਿਜ਼ਾਈਨ ਕੀਤੀਆਂ ਹੋਈਆਂ ਬੁੱਕਸ, ਤਾਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਹਾਣੀਆਂ ਲਿਖੀਆਂ ਹੋਈਆਂ, ਜਿਨ੍ਹਾਂ ਦੀ ਕਿ ਆਪਾਂ ਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਤਾਂ ਮੈਂ ਸਿਰਫ ਫੈਕਟਸ ਕੱਢ ਕੇ ਰੱਖੇ ਆ ਜੀ, ਜੋ ਪੇਪਰ ਦੇ ਵਿੱਚ ਪੁੱਛੇ ਜਾਂਦੇ ਆ। ਤਾਂ ਕੋਈ ਵੀ ਫੈਕਟ ਜ਼ਰੂਰੀ ਛੱਡਿਆ ਨਹੀਂ ਗਾ, ਤਾਂ ਤੁਸੀਂ ਟਰਸਟ ਕਰ ਸਕਦੇ ਹੋ, ਠੀਕ ਆ, ਪੋਲਿਟੀ ਦੀਆਂ ਕਲਾਸਾਂ 'ਤੇ। ਤਾਂ ਹਾਂਜੀ, ਉੱਨ ਹੈਗੀ ਆ ਜੀ ਜਿਹੜੀ ਲਦਾਖ ਦੇ ਵਿੱਚੋਂ, ਲਦਾਖ ਦੇ ਵਿੱਚ ਹੁੰਦੀ ਸੀਗੀ, ਤਾਂ ਲਦਾਖ ਨੂੰ ਛੋਟਾ ਤਿੱਬਤ ਵੀ ਕਿਹਾ ਜਾਂਦਾ ਆ। ਇਹ ਵੀ ਤੁਸੀਂ ਯਾਦ ਰੱਖਣਾ ਹੈ, ਛੋਟਾ ਤਿੱਬਤ ਲਦਾਖ ਨੂੰ ਕਿਹਾ ਜਾਂਦਾ ਆ। ਨੈਕਸਟ ਹੈ ਜੀ, ਡਿਸਕਵਰੀ ਆਫ ਇੰਡੀਆ ਬੁੱਕ ਕਿਸ ਨੇ ਲਿਖੀ ਸੀਗੀ? ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਲਿਖੀ ਸੀ। ਡਿਸਕਵਰੀ ਆਫ ਇੰਡੀਆ ਬੁੱਕ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਲਿਖੀ ਸੀ। ਅਨੇਕਤਾ ਵਿੱਚ ਏਕਤਾ ਬਾਰੇ ਕਿਸਨੇ ਗੱਲ ਕੀਤੀ ਸੀ? ਤਾਂ ਏਕਤਾ ਵਿੱਚ ਅਨੇਕਤਾ, ਅਨੇਕਤਾ ਵਿੱਚ, ਸੌਰੀ, ਅਨੇਕਤਾ ਵਿੱਚ ਏਕਤਾ ਮਤਲਬ ਕੀ ਹੈ ਕਿ ਇੰਡੀਆ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕੀ ਰਹਿੰਦੇ ਆ, ਬਹੁਤ ਤਰ੍ਹਾਂ ਦੇ ਲੋਕੀ ਰਹਿੰਦੇ ਆ। ਅਨੇਕ ਡਾਈਵਰਸਿਟੀ ਦੇ ਵਿੱਚ ਜਿਹੜਾ ਮਤਲਬ ਆਪਾਂ ਲੋਕੀ, ਇੰਨੀ ਡਾਈਵਰਸਿਟੀ ਇੰਡੀਆ ਦੇ ਵਿੱਚ ਪਾਈ ਜਾਂਦੀ ਆ, ਫਿਰ ਵੀ ਸਾਰੇ ਲੋਕੀ ਇੱਕ ਹਨ। ਤਾਂ ਇਸ ਦੇ ਬਾਰੇ ਵਿੱਚ ਕਿਹਨੇ ਗੱਲ ਕੀਤੀ ਸੀ ਜੀ? ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕੀਤੀ ਸੀ।
ਬੁੱਧ ਧਰਮ ਤਿੱਬਤ ਦੇ ਤਿੱਬਤ ਵਿੱਚ ਲਦਾਖ ਦੇ ਰਸਤੇ ਗਿਆ ਸੀ। ਠੀਕ ਆ, ਤਾਂ ਇਹ ਵੀ ਇਹ ਇੱਦਾਂ ਦੇ ਵੀ ਮੈਂ ਨਿੱਕੇ ਨਿੱਕੇ ਫੈਕਟ ਰੱਖੇ ਹੋਏ ਆ ਜੀ, ਤਾਂ ਕਿ ਕਿਸੇ ਨੂੰ ਐਂ ਨਾ ਹੋ ਜੇ ਵੀ ਆਹ ਗੱਲ ਕਲਾਸ ਦੇ ਵਿੱਚ ਆਪਾਂ ਕੀਤੀ ਨਹੀਂ ਹੋਈਗੀ। ਨਿੱਕੇ ਤੋਂ ਨਿੱਕਾ ਫੈਕਟ ਵੀ ਲਿਆ ਆ। ਬੁੱਧ ਧਰਮ ਤਿੱਬਤ ਵਿੱਚ ਲਦਾਖ ਦੇ ਰਸਤੇ ਗਿਆ ਸੀ। ਭਾਰਤ ਵਿੱਚ ਸੋਲਾਂ ਸੌ ਤੋਂ ਵੀ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ ਆ। ਠੀਕ ਹੈ ਜੀ। ਲਦਾਖ ਵਿੱਚ ਜਿਹੜਾ ਪਾਣੀ ਆ, ਤੁਹਾਨੂੰ ਪਤਾ ਹੋਊਗਾ ਜੀ, ਲਦਾਖ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਜੰਮੀ ਰਹਿੰਦੀ ਆ, ਤਾਂ ਜਿਹੜਾ ਲੋਕੀ ਪੀਣ ਵਾਲਾ ਪਾਣੀ ਨਾ, ਜਿਹੜੀ ਬਰਫ਼ ਪਿਘਲਦੀ ਆ, ਉਹੀ ਪਿਘਲੀ ਹੋਈ ਬਰਫ਼ ਵਾਲਾ ਪਾਣੀ ਉਹ ਪੀਂਦੇ ਆ। ਪਸ਼ਮੀਨਾ ਬੁਣਾਈ ਦੇ ਲਈ ਜੀ ਕਸ਼ਮੀਰ ਫੇਮਸ ਆ। ਕਸ਼ਮੀਰ ਦੇ ਵਿੱਚ ਪਸ਼ਮੀਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਇਹ ਤਾਂ ਨਾ, ਪਸ਼ਮੀਨਾ ਜਿਹੜਾ ਕਸ਼ਮੀਰ ਦੇ ਵਿੱਚ ਤਿਆਰ ਕੀਤੇ ਜਾਂਦਾ ਸੀਗਾ। ਤਿੱਬਤ ਦਾ ਧਾਰਮਿਕ ਗ੍ਰੰਥ ਕਿਹੜਾ ਆ ਜੀ? ਕੇਸਰ ਸਾਗਾ। ਠੀਕ ਹੈ, ਤਿੱਬਤ ਦਾ ਧਾਰਮਿਕ ਗ੍ਰੰਥ ਕਿਹੜਾ ਆ ਜੀ? ਕੇਸਰ ਸਾਗਾ। ਨੈਕਸਟ ਹੈ ਜੀ, ਕੇਰਲ ਵਿੱਚ ਸਭ ਤੋਂ ਪਹਿਲਾਂ ਅਰਬੀ ਤੇ ਯਹੂਦੀ ਆਏ ਸਨ। ਨੈਕਸਟ ਹੈ, ਈਸਾ ਮਸੀਹ ਦੇ ਧਰਮਦੂਤ ਸੰਤ ਥਾਮਸ ਸਨ। ਈਸਾ ਮਸੀਹ ਦੇ ਧਰਮਦੂਤ ਸੰਤ ਥਾਮਸ ਸਨ। ਨੈਕਸਟ ਹੈ ਜੀ, ਸੰਤ ਥਾਮਸ ਜਾਂ ਸੇਂਟ ਥਾਮਸ ਕਿੰਨੇ ਸਾਲ ਪਹਿਲਾਂ ਕੇਰਲ ਆਏ ਸੀਗੇ? ਤਾਂ ਦੋ ਹਜ਼ਾਰ ਸਾਲ ਪਹਿਲਾਂ ਕੇਰਲ ਆਏ ਸੀਗੇ। ਇਹਨਾਂ ਨੇ ਜੇਕਰ ਪੁੱਛਿਆ ਜਾਵੇ ਵੀ ਭਾਰਤ ਵਿੱਚ ਸਭ ਤੋਂ ਪਹਿਲਾਂ ਈਸਾਈ ਧਰਮ ਨੂੰ ਕਿਸ ਨੇ ਲਿਆਂਦਾ ਸੀਗਾ, ਤਾਂ ਸੰਤ ਥਾਮਸ ਨੇ ਲੈ ਕੇ ਆਂਦਾ ਸੀ। ਨੈਕਸਟ ਹੈ ਜੀ, ਕੇਰਲ 'ਚ ਈਸਾ ਈਸਾਈ ਧਰਮ ਲਿਆਉਣ ਦਾ ਸਿਹਰਾ ਸੰਤ ਥਾਮਸ ਨੂੰ ਜਾਂਦਾ ਹੈ। ਕੇਰਲ ਵਿੱਚ ਈਸਾਈ ਧਰਮ ਲਿਆਉਣ ਦਾ ਸਿਹਰਾ ਸੰਤ ਥਾਮਸ ਨੂੰ ਜਾਂਦਾ ਹੈ। ਨੈਕਸਟ ਹੈ ਜੀ, ਮੱਛਲੀ ਪਕੜਨ ਵਾਲੇ ਜਾਲ ਨੂੰ ਚੀਨਾ ਕਹਿੰਦੇ ਸੀ। ਠੀਕ ਹੈ, ਮਛਲੀ ਪਕੜਨ ਵਾਲੀ ਜਾਲ ਨੂੰ ਚੀਨਾ ਕਹਿੰਦੇ ਹਨ। ਤਾਂ ਕੁਐਸਚਨ ਨਾ ਕੁਐਸਚਨ ਨੂੰ ਬਣਾਉਣਾ ਤਾਂ ਆਪ ਹੀ ਸਿੱਖਿਆ ਕਰੋ ਜੀ। ਹੁਣ ਚੀਨਾ ਕੀ ਹੁੰਦਾ ਹੈ ਪੁੱਛ ਸਕਦੇ ਆ ਵੀ ਮਛਲੀ ਪਕੜਨ ਵਾਲੇ ਨੂੰ ਜਾਲ ਨੂੰ ਕੀ ਕਹਿੰਦੇ ਸੀਗੇ? ਚੀਨਾ ਕਹਿੰਦੇ ਸੀਗੇ। ਚੀਨਾ ਚੱਟੀ ਕਿਹਨੂੰ ਕਹਿੰਦੇ ਸੀਗੇ ਜੀ? ਜਿਹੜਾ ਤਲਣ ਦੇ ਲਈ ਬਰਤਨ ਵਰਤਿਆ ਜਾਂਦਾ ਸੀਗਾ, ਉਹਨੂੰ ਚੀਨਾ ਚੱਟੀ ਕਹਿੰਦੇ ਸੀਗੇ। ਮਤਲਬ ਜਿਹੜਾ ਮੱਛਲੀ ਨੂੰ ਉਹ ਪਕਾ ਕੇ ਖਾਂਦੇ ਸੀ ਜਿਹੜੇ ਬਰਤਨ ਦੇ ਵਿੱਚ, ਉਹਨੂੰ ਚੀਨਾ ਚੱਟੀ ਕਹਿੰਦੇ ਸੀਗੇ। ਨੈਕਸਟ ਹੈ ਜੀ, ਭਾਰਤੀ ਏਕਤਾ ਕੋਈ ਬਾਹਰ ਤੋਂ ਥੋਪੀ ਹੋਈ ਚੀਜ਼ ਨਹੀਂ, ਇਹ ਗੱਲ ਕਿਹਨੇ ਕਹੀ ਆ? ਇਹ ਗੱਲ ਕਹੀ ਹੈ ਜੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ। ਭਾਰਤੀ ਏਕਤਾ ਕੋਈ ਬਾਹਰ ਤੋਂ ਥੋਪੀ ਹੋਈ ਚੀਜ਼ ਨਹੀਂ ਹੈ, ਇਹ ਗੱਲ ਕਿਹਨੇ ਕਹੀ ਹੈ ਜੀ? ਇਹ ਕਹੀ ਹੈ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ। ਕੋਈ ਵੀ ਕੁਐਸਚਨ ਆ ਜੇ ਅਨੇਕਤਾ ਵਿੱਚ ਏਕਤਾ ਜਾਂ ਏਕਤਾ ਦੇ ਬਾਰੇ ਪੋਲਿਟੀ ਦੇ ਵਿੱਚ, ਇਹ ਗੱਲ ਜੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕੀਤੀ ਆ।
ਨੈਕਸਟ ਹੈ ਜੀ ਓਨਮ। ਓਨਮ ਤਿਉਹਾਰ ਕੇਰਲ ਦੇ ਵਿੱਚ ਮਨਾਇਆ ਜਾਂਦਾ ਹੈ। ਓਨਮ ਤਿਉਹਾਰ ਕੇਰਲ ਦੇ ਵਿੱਚ ਮਨਾਇਆ ਜਾਂਦਾ ਜੀ, ਠੀਕ ਹੈ। ਸੀ ਟੈਟ ਦੇ ਵਿੱਚ ਤਾਂ ਨਾ ਜਿਵੇਂ ਆਪਸ਼ਨ ਦਿੱਤੀਆਂ ਹੁੰਦੀਆਂ, ਚਾਰ ਲਾਈਨਾਂ ਦਿੱਤੀਆਂ ਹੁੰਦੀਆਂ, ਦੱਸਿਆ ਹੁੰਦਾ, ਪੁੱਛਿਆ ਹੁੰਦਾ ਦੱਸੋ ਕਿਹੜਾ ਉਹਨਾਂ ਚੋਂ ਗਲਤ ਆ, ਫਿਰ ਉਦੋਂ ਇਹ ਚੀਜ਼ਾਂ ਕੰਮ ਆਉਂਦੀਆਂ ਜੀ। ਓਨਮ ਤਿਉਹਾਰ ਕੇਰਲ ਦੇ ਵਿੱਚ ਮਨਾਇਆ ਜਾਂਦਾ ਆ। ਕੇਰਲ ਦੀ ਮੁੱਖ ਫਸਲ ਚਾਵਲ, ਲੌਂਗ, ਇਲਾਇਚੀ ਅਤੇ ਮਸਾਲੇ ਆ, ਠੀਕ ਹੈ ਜੀ। ਕੇਰਲ ਦੇ ਵਿੱਚ ਇਹ ਜਿਹੜੀਆਂ ਫਸਲਾਂ ਮੁੱਖ ਤੌਰ 'ਤੇ ਹੁੰਦੀਆਂ ਆ। ਨੈਕਸਟ ਹੈ ਜੀ, ਲਦਾਖ ਵਿੱਚ ਮਸਾਲੇ, ਮਸਾਲੇ ਲਿਖਿਆ ਜੀ, ਕੱਚਾ ਰੇਸ਼ਮ ਅਤੇ ਦਰੀਆਂ ਦਾ ਵਪਾਰ ਹੁੰਦਾ ਸੀ। ਲਦਾਖ ਵਿੱਚ ਮਸਾਲੇ, ਕੱਚਾ ਰੇਸ਼ਮ ਅਤੇ ਦਰੀਆਂ ਦਾ ਵਪਾਰ ਹੁੰਦਾ ਸੀਗਾ। ਈਸਾਈ, ਹਿੰਦੂ, ਬੁੱਧ, ਇਸਲਾਮ ਧਰਮ ਕੇਰਲ ਦੇ ਵਿੱਚ ਪ੍ਰਚਲਿਤ ਹੈ, ਠੀਕ ਹੈ। ਕੇਰਲ ਦੇ ਵਿੱਚ ਇਹ ਜਿਹੜੇ ਧਰਮ ਹੁੰਦੇ ਸੀ ਜੀ, ਈਸਾਈ, ਹਿੰਦੂ, ਬੁੱਧ ਅਤੇ ਇਸਲਾਮ ਧਰਮ, ਕੇਰਲ ਦੇ ਵਿੱਚ ਚਾਰੇ ਧਰਮ ਪਾਏ ਜਾਂਦੇ ਸੀਗੇ। ਸਫਰੇਜ ਅੰਦੋਲਨ, ਤਾਂ ਹੁਣ ਇਹ ਵਾਲਾ ਜਿਹੜਾ ਜੀ ਇੰਪੋਰਟੈਂਟ ਆ ਗਿਆ। ਸਫਰੇਜ ਅੰਦੋਲਨ ਤੋਂ ਕੀ ਭਾਵ ਹੈ? ਸਫਰੇਜ ਅੰਦੋ ਅੰਦੋਲਨ ਤੋਂ ਭਾਵ ਹੈ ਜੀ ਔਰਤਾਂ ਨੂੰ ਵੋਟ ਦੇਣ ਦੇ ਅਧਿਕਾਰ ਸੰਬੰਧੀ ਮੰਗਾਂ ਮੰਗੀਆਂ ਜਾਂਦੀਆਂ ਸੀਗੀਆਂ, ਅੰਦੋਲਨ ਕੀਤੇ ਜਾਂਦੇ ਸੀਗੇ। ਇਹਨੂੰ ਕਹਿੰਦੇ ਆ ਜੀ ਸਫਰੇਜ ਅੰਦੋਲਨ, ਔਰਤਾਂ ਦੇ ਵੋਟ ਦੇ ਅਧਿਕਾਰ ਸੰਬੰਧੀ। ਇਹ ਇੰਪੋਰਟੈਂਟ ਹੈ ਜੀ ਸਫਰੇਜ ਅੰਦੋਲਨ ਪੀ ਐਸ ਟੈਟ ਦੇ ਲਈ, ਠੀਕ ਹੈ। ਅਮਰੀਕਾ ਵਿੱਚ ਔਰਤਾਂ ਨੂੰ ਵੋਟ ਦੇਣ ਦਾ ਅਧਿਕਾਰ ਕਦੋਂ ਮਿਲਿਆ ਸੀ ਜੀ? ਇਹ ਮਿਲਿਆ ਸੀ ਉੱਨੀ ਸੌ ਵੀਹ ਈਸਵੀ ਦੇ ਵਿੱਚ। ਇਹ ਵੀ ਇੰਪੋਰਟੈਂਟ ਹੈ ਜੀ, ਕਿਉਂਕਿ ਇਵੇਂ ਦੇ ਜਿਹੜੇ ਫੈਕਟ ਆ ਬਹੁਤ ਪੁੱਛੇ ਜਾਂਦੇ ਆ ਪੇਪਰਾਂ ਦੇ ਵਿੱਚ। ਇੰਗਲੈਂਡ 'ਚ ਔਰਤਾਂ ਨੂੰ ਵੋਟ ਦੇਣ ਦਾ ਅਧਿਕਾਰ ਉੱਨੀ ਸੌ ਅਠਾਈ ਈਸਵੀ ਦੇ ਵਿੱਚ ਮਿਲਿਆ ਸੀ, ਠੀਕ ਹੈ। ਇੰਗਲੈਂਡ ਵਿੱਚ ਔਰਤਾਂ ਨੂੰ ਵੋਟ ਦੇਣ ਦਾ ਅਧਿਕਾਰ ਪੰਦਰਾਂ ਸੌ ਅਠਾਈ ਈਸਵੀ ਦੇ ਵਿੱਚ ਮਿਲਿਆ ਸੀਗਾ। ਯੰਗ ਇੰਡੀਆ ਪੱਤਰਿਕਾ, ਇਹ ਜਿਹੜੀ ਯੰਗ ਇੰਡੀਆ ਪੱਤਰਿਕਾ ਇਹ ਕਿਹਨੇ ਲਿਖੀ ਹੈ ਜੀ? ਮਹਾਤਮਾ ਗਾਂਧੀ ਦੀ। ਕਿਹਨੇ ਜਾਰੀ ਕੀਤੀ ਹੈ? ਲਿਖੀ ਮਤਲਬ ਕਿਹਦੀ, ਕਿਹਨੇ ਇਹ ਪੱਤਰਿਕਾ ਜਾਰੀ ਕੀਤੀ ਸੀ? ਮਹਾਤਮਾ ਗਾਂਧੀ ਜੀ ਨੇ। ਅਤੇ ਉੱਨੀ ਸੌ ਇਕੱਤੀ ਦੇ ਵਿੱਚ ਗਰੀਬਾਂ ਨੂੰ ਵੋਟਾਂ ਤੋਂ ਵਾਂਝੇ ਹੋਣ ਦੇ ਬਾਰੇ ਵਿੱਚ ਦੱਸਿਆ ਸੀਗਾ, ਠੀਕ ਹੈ ਜੀ। ਤਾਂ ਇਹ ਯੰਗ ਪੱਤਰਿਕਾ ਆਪਾਂ ਪੋਲੀਟੀ ਦੇ ਵਿੱਚ ਕਿਉਂ ਪੜ੍ਹ ਰਹੇ ਹਾਂ ਮਹਾਤਮਾ ਗਾਂਧੀ ਜੀ ਦੀ? ਕਿਉਂਕਿ ਇਹਦੇ ਵਿੱਚ ਨਾ ਗਰੀਬਾਂ ਨੂੰ ਵੋਟ ਤੋਂ ਵਾਂਝੇ ਹੋਣ ਬਾਰੇ ਦੱਸਿਆ ਸੀ। ਪਹਿਲਾਂ ਕੀ ਹੁੰਦਾ ਸੀ, ਜ਼ਮੀਨ ਜਾਇਦਾਦ ਨੂੰ ਆਧਾਰ ਬਣਾ ਕੇ ਵੋਟ ਜਿਹੜਾ ਮਤਲਬ ਸਰਦਾ ਵਰਦਾ ਬੰਦਾ ਸੀਗਾ ਉਹ ਵੋਟ ਦਿੰਦਾ ਸੀ, ਔਰਤਾਂ ਨਹੀਂ ਵੋਟ ਦਿੰਦੀਆਂ ਸੀ ਅਤੇ ਗਰੀਬ ਵੀ ਵੋਟ ਨਹੀਂ ਦਿੰਦੇ ਸੀਗੇ, ਠੀਕ ਹੈ। ਨੈਕਸਟ ਹੈ ਜੀ, ਡਾਕਟਰ ਬੀ ਆਰ ਅੰਬੇਦਕਰ ਜੀ ਨੇ ਕਿਹੜਾ ਧਰਮ ਅਪਣਾ ਲਿਆ ਸੀ? ਬੁੱਧ ਧਰਮ ਅਪਣਾ ਲਿਆ ਸੀ। ਤਾਂ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਅੰਬੇਦਕਰ ਜੀ ਦੇ ਬਾਰੇ ਵਿੱਚ ਹਿਸਟਰੀ ਦੇ ਵਿੱਚ ਸਭ ਨੇ ਪੜ੍ਹਿਆ ਹੋਊਗਾ ਜਾਂ ਫਿਰ ਨੌਲੇਜ ਤਾਂ ਹੋਊਗੀ ਜੀ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬਾਰੇ ਵਿੱਚ। ਇਹਨਾਂ ਨੇ ਬੁੱਧ ਧਰਮ ਨੂੰ ਅਪਣਾ ਲਿਆ ਸੀਗਾ।
ਨੈਲਸਨ ਮੰਡੇਲਾ। ਨੈਲਸਨ ਮੰਡੇਲਾ ਕੌਣ ਸੀਗਾ ਜੀ? ਦੱਖਣੀ ਅਫਰੀਕਾ ਦਾ ਕਾਂਗਰਸੀ ਨੇਤਾ ਸੀਗਾ। ਨੈਲਸਨ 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 ਮੰਡੇਲਾ ਦੱਖਣੀ ਅਫਰੀਕਾ ਦਾ ਕਾਂਗਰਸੀ ਨੇਤਾ ਸੀਗਾ। ਇਹ ਕਿਉਂ ਆਪਾਂ ਪੜ੍ਹਦੇ ਹਾਂ ਜੀ ਨੈਲਸਨ ਮੰਡੇਲਾ? ਕਿਉਂਕਿ ਇਹਨੇ ਰੰਗ ਭੇਦ ਦੇ ਖਿਲਾਫ ਲੰਬੇ ਸਮੇਂ ਤੱਕ ਸੰਘਰਸ਼ ਕੀਤਾ ਸੀਗਾ। ਨੈਲਸਨ ਮੰਡੇਲਾ ਨੇ ਰੰਗ ਭੇਦ ਦੇ ਖਿਲਾਫ ਦੱਖਣੀ ਅਫਰੀਕਾ ਦੇ ਵਿੱਚ ਇਹਨੇ ਸੰਘਰਸ਼ ਕੀਤਾ ਸੀਗਾ। ਇਹਦੇ ਸੰਘਰਸ਼ ਦੇ ਕਾਰਨ ਹੀ ਉੱਨੀ ਸੌ ਚੁਰਾਨਵੇਂ ਈਸਵੀ ਦੇ ਵਿੱਚ ਦੱਖਣੀ ਅਫਰੀਕਾ ਜਿਹੜਾ ਜੀ ਲੋਕਤੰਤਰਿਕ ਦੇਸ਼ ਬਣ ਗਿਆ ਸੀਗਾ। ਦੱਖਣੀ ਅਫਰੀਕਾ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਕਾਲੇ ਤੇ ਗੋਰੇ ਦੋ ਤਰ੍ਹਾਂ ਦੇ, ਦੋ ਨਸਲਾਂ ਦੇ ਲੋਕੀ ਰਹਿੰਦੇ ਆ, ਸਵੇਤ ਤੇ ਅਸਵੇਤ। ਅਸਵੇਤ ਜਿਹੜੇ ਕਾਲੇ ਲੋਕਾਂ ਨੂੰ ਅਸਵੇਤ ਕਿਹਾ ਜਾਂਦਾ ਆ ਤੇ ਜਿਹੜੇ ਗੋਰੇ ਹੁੰਦੇ ਆ ਉਹਨਾਂ ਨੂੰ ਸਫ ਸਵੇਤ ਕਿਹਾ ਜਾਂਦਾ ਆ। ਠੀਕ ਆ, ਉਹ ਜਿਹੜੇ ਸਵੇਤ ਲੋਕੀ ਹੁੰਦੇ ਸੀ ਕਾਲੇ ਲੋਕਾਂ ਦੇ ਨਾਲ ਜਿਹੜਾ ਭੇਦ ਭਾਵ ਕਰਦੇ ਸੀਗੇ। ਇਸ ਕਰਕੇ ਨੈਲਸਨ ਮੰਡੇਲਾ ਨੇ ਰੰਗ ਭੇਦ ਖਿਲਾਫ ਸੰਘਰਸ਼ ਕੀਤਾ ਸੀਗਾ। ਨੈਕਸਟ ਹੈ ਜੀ, ਦੱਖਣੀ ਅਫਰੀਕਾ ਵਿੱਚ ਅਸ਼ਵੇਤ ਲੋਕਾਂ ਨੂੰ ਵੋਟ ਦੇਣ ਦਾ ਅਧਿਕਾਰ ਨਹੀਂ ਸੀ। ਦੱਖਣੀ ਅਫਰੀਕਾ ਦੇ ਵਿੱਚ ਅਸ਼ਵੇਤ ਜਿਹੜੇ ਹੁੰਦੇ ਸੀ ਨਾ, ਬਲੈਕ ਕਲਰ ਵਾਲੇ ਲੋਕੀ ਹੁੰਦੇ ਸੀਗੇ, ਉਹਨਾਂ ਨੂੰ ਵੋਟ ਦੇਣ ਦਾ ਵੀ ਅਧਿਕਾਰ ਨਹੀਂ ਸੀ। ਉਹਨਾਂ ਦੇ ਨਾਲ ਪੂਰਾ ਮਤਲਬ ਜਿਹੜਾ ਹੁੰਦਾ ਨਾ ਕੀਤਾ ਜਾਂਦਾ ਸੀਗਾ, ਠੀਕ ਆ, ਉਹਨਾਂ ਨੂੰ ਮਤਲਬ ਹਰੇਕ ਗੱਲ 'ਚ ਹੀਨ ਸਮਝਿਆ ਜਾਂਦਾ ਸੀਗਾ। ਹਾਂਜੀ, ਇੱਥੇ ਜਿਹੜੇ ਅਸ਼ਵੇਤ ਲੋਕੀ ਹੁੰਦੇ ਸੀ, ਕਾਲੇ ਲੋਕੀ ਹੁੰਦੇ ਸੀ, ਜੁਲੂ ਭਾਸ਼ਾ ਬੋਲਦੇ ਸੀਗੇ। ਇਹ ਯਾਦ ਰੱਖਿਓ ਜੀ, ਅਸ਼ਵੇਤ ਲੋਕਾਂ ਨੂੰ ਨਾ ਜਿਹੜੀ ਉੱਥੋਂ ਦੀ ਅਫਰੀਕਾ ਦੀ ਭਾਸ਼ਾ ਵੀ ਬੋਲਣ ਦਾ ਅਧਿਕਾਰ ਨਹੀਂ ਸੀਗਾ, ਉਹਨਾਂ ਨੂੰ ਇੰਨੇ ਮਾੜੇ ਸਮਝਿਆ ਜਾਂਦਾ ਸੀ, ਉਹ ਜੁਲੂ ਭਾਸ਼ਾ ਬੋਲਦੇ ਸੀ ਅਤੇ ਸਫੇਦ ਲੋਕੀ ਹੁੰਦੇ ਸੀ ਜਿਹੜੇ ਅਫਰੀਕਾਨਸ ਭਾਸ਼ਾ ਬੋਲਦੇ ਸੀਗੇ। ਠੀਕ ਹੈ, ਨੈਕਸਟ ਹੈ ਜੀ, ਤਾਮਿਲਨਾਡੂ ਦੇ ਵਿੱਚ ਮੈਟੂਰ। ਕਰਨਾਟਕ ਦੇ ਕ੍ਰਿਸ਼ਨ ਰਾਜਾ ਸਾਗਰ ਬੰਨ੍ਹ 'ਤੇ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਾਲੇ ਵਿਵਾਦ ਚੱਲਦਾ ਰਹਿੰਦਾ ਸੀ। ਹਾਂਜੀ, ਹੁਣ ਇਹਦੇ ਵਿੱਚ ਇਹ ਆਉਂਦਾ ਹੈ ਜੀ ਪੇਪਰ ਦੇ ਵਿੱਚ ਬਹੁਤ ਵਾਰੀ ਕਿ ਕਿਹੜੇ ਦੋ ਰਾਜਾਂ ਦੇ ਵਿੱਚ ਪਾਣੀ ਦੇ ਕਾਰਨ ਵਿਵਾਦ ਚੱਲਦਾ ਸੀ, ਬੰਨ੍ਹ ਦੇ ਕਾਰਨ, ਬੰਨਾਂ ਦੇ ਕਾਰਨ ਵਿਵਾਦ ਚੱਲਦਾ ਸੀ, ਜਾਂ ਪੁੱਛ ਲੈਣਗੇ ਮੈਟੂਰ ਬੰਨ੍ਹ, ਕ੍ਰਿਸ਼ਨ ਸਾਗਰ ਬੰਨ੍ਹ, ਇਹਨਾਂ ਦੇ ਕਰਕੇ ਕਿਹੜੇ ਦੋ ਰਾਜਾਂ ਦੇ ਵਿੱਚ ਵਿਵਾਦ ਚੱਲਦਾ ਆ? ਇਹ ਚੱਲਦਾ ਜੀ ਤਾਮਿਲਨਾਡੂ ਅਤੇ ਕਰਨਾਟਕ ਦੇ ਵਿਚਾਲੇ। ਭਾਰਤ ਵਿੱਚ ਛੇ ਲੱਖ ਤੋਂ ਜ਼ਿਆਦਾ ਪਿੰਡ ਹਨ। ਹਿੰਦੂ ਅਧਿਨਿਯਮ ਦੋ ਹਜ਼ਾਰ ਪੰਜ ਔਰਤਾਂ ਨੂੰ ਜ਼ਮੀਨ ਦਾ ਅਧਿਕਾਰ ਦਿੱਤਾ ਗਿਆ ਸੀ। ਹਿੰਦੂ ਅਧਿਨਿਯਮ ਧਾਰਾ ਦੋ ਹਜ਼ਾਰ ਪੰਜ ਦੇ ਵਿੱਚ ਔਰਤਾਂ ਨੂੰ ਜ਼ਮੀਨ ਦਾ ਅਧਿਕਾਰ ਦਿੱਤਾ ਗਿਆ ਸੀ। ਨੈਕਸਟ ਹੈ ਜੀ, ਉੱਨੀ ਸੌ ਚੁਰਾਨਵੇਂ ਵਿੱਚ ਸੂਰਤ ਵਿੱਚ ਪਲੇਗ ਫੈਲਿਆ ਸੀਗਾ ਗੰਦਗੀ ਦੇ ਕਾਰਨ। ਤਾਂ ਇਹ ਵੀ ਨਿੱਕਾ ਜਿਹਾ ਇੱਕ ਫੈਕਟ ਸੀਗਾ ਜੀ, ਮੈਨੂੰ ਇਹ ਸੀ ਵੀ ਕੋਈ ਵੀ ਫੈਕਟ ਆਪਣਾ ਰਵੇ ਰਵੇ ਨਾ, ਤਾਂ ਇਹ ਸਾਰੇ ਹੀ ਫੈਕਟ ਆ ਜੀ ਜਿਹੜੇ ਇਹ ਤੁਸੀਂ ਇੱਕ ਵਾਰੀ ਕਰ ਲਿਓ, ਤਾਂ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ।
ਪੀ ਡੀ ਐਫ ਇਹਦਾ ਤੁਸੀਂ ਆਪਣੇ ਆਪ ਜੀ ਲਿਖਿਆ ਕਰੋ, ਠੀਕ ਹੈ? ਪੀ ਡੀ ਐਫ ਨਹੀਂ ਇਹਦਾ ਹੈਗਾ ਗਾ, ਠੀਕ ਆ, ਤਾਂ ਉਹਦੇ ਲਈ ਸੋ ਸੌਰੀ। ਤਾਂ ਇਹ ਜਿਹੜਾ ਇਹੀ ਮਤਲਬ ਤੁਸੀਂ ਨੋਟਸ ਸਕਰੀਨਸ਼ਾਟ ਲੈ ਲਿਆ ਕਰੋ ਨਾ, ਪੀ ਡੀ ਐਫ ਦੀ ਕੀ ਲੋੜ ਹੈ ਤੁਹਾਨੂੰ? ਤੁਸੀਂ ਸਕਰੀਨਸ਼ਾਟ ਲੈ ਕੇ ਕਲੀਅਰ ਸਕੈਨਰ ਇੱਕ ਐਪ ਆ ਕਲੀਅਰ ਸਕੈਨਰ, ਉਹਨੂੰ ਤੁਸੀਂ ਡਾਊਨਲੋਡ ਕਰ ਲਓ। ਤਾਂ ਜਿਹੜਾ ਇਹ ਸਕਰੀਨਸ਼ਾਟ ਲੈ ਕੇ ਉਸ ਤੋਂ ਬਾਅਦ ਕਲੀਅਰ ਸਕੈਨਰ ਦੇ ਵਿੱਚ ਤੁਸੀਂ ਪੀ ਡੀ ਐਫ ਬਣਾ ਕੇ ਆਪਣੇ ਪੀ ਡੀ ਐਫ ਰੱਖ ਸਕਦੇ ਹੋ ਜੀ, ਠੀਕ ਹੈ? ਮੈਂ ਤੁਹਾਨੂੰ ਤਰੀਕਾ ਦੱਸਤਾ ਪੀ ਡੀ ਐਫ ਬਣਾਉਣ ਦਾ, ਤਾਂ ਇੰਨਾ ਤੁਸੀਂ ਆਪਣੇ ਆਪ ਕਰ ਲਿਆ ਕਰੋ, ਠੀਕ ਹੈ ਜੀ? ਸਕਰੀਨਸ਼ਾਟ ਲੈ ਲਿਆ ਕਰੋ ਅਤੇ ਪੀ ਡੀ ਐਫ ਬਣਾ ਕੇ ਰੱਖ ਲਿਆ ਕਰੋ। ਤਾਂ ਇਹ ਸੀ ਜੀ ਆਪਣੀ ਅੱਜ ਦੀ ਪੋਲਿਟੀ ਦੀ ਕਲਾਸ। ਇਹਦਾ ਨੈਕਸਟ ਜਿਹੜਾ ਪਾਰਟ ਹੈ ਜੀ, ਤਾਂ ਇਹਦੀਆਂ ਕਈ ਸਾਰੀਆਂ ਕਲਾਸਾਂ ਹੋਣਗੀਆਂ। ਜਦੋਂ ਤੱਕ ਪੇਪਰ ਹੋਣਾ, ਉਸ ਤੋਂ ਤਾਂ ਬਹੁਤ ਸਮਾਂ ਪਹਿਲਾਂ ਹੀ ਆਪਣਾ ਕਵਰ ਹੋ ਜਾਣਾ ਹੈ ਜੀ। ਤਾਂ ਵੀਡੀਓ ਦੇਖਣ ਲਈ ਧੰਨਵਾਦ।